ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਵਰ। ਮੇਰੇ ਪਿਤਾ, ਤੂੰ ਦਇਆ ਕਰ ਖੁਦਾਵੰਦ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਮੱਤੀ ਅਠਾਰਾਂ ਦਾ ਤਿੰਨ। ਇਸ 'ਚ ਕੀ ਲਿਖਿਆ ਹੈ? ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਸੀਂ ਨਾ ਮੁੜੋ ਅਤੇ ਛੋਟੇ ਬੱਚਿਆਂ ਦੀ ਤਰ੍ਹਾਂ ਨਾ ਬਣੋ ਤਾਂ ਸਵਰਗ ਰਾਜ ਵਿੱਚ ਕਦੀ ਨਾ ਵੜੋਗੇ। ਹਾਲੇਲੂਇਆ। ਮੇਰੇ ਪਿਆਰੇ ਭੈਣ ਭਰਾਵੋ, ਪ੍ਰਭੂ ਯੀਸ਼ੂ ਨੇ ਇਹ ਗੱਲ ਉਸ ਟਾਈਮ ਕਹੀ ਸੀ ਜਦੋਂ ਉਹਨਾਂ ਦੇ ਚੇਲੇ ਆ ਕੇ ਪੁੱਛਦੇ ਨੇ ਕਿ ਸਵਰਗ ਰਾਜ ਵਿੱਚ ਵੱਡਾ ਕੌਣ ਹੈ। ਫਿਰ ਪ੍ਰਭੂ ਯੀਸ਼ੂ ਨੇ ਵਚਨ ਰਾਹੀਂ ਸਮਝਾਇਆ ਸੀ। ਹਾਲੇਲੂਇਆ। ਕੀ ਕਹਿੰਦਾ ਹੈ ਵਚਨ? ਜੇ ਤੁਸੀਂ ਨਾ ਮੁੜੋ। ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਸੀਂ ਨਾ ਮੁੜੋ। ਪ੍ਰਭੂ ਯੀਸ਼ੂ ਕਿੱਥੋਂ ਮੁੜਨ ਦੀ ਗੱਲ ਕਰਦੇ ਨੇ? ਜਦ ਤੱਕ ਮਨੁੱਖ ਆਪਣੇ ਬੁਰੇ ਕੰਮਾਂ ਤੋਂ ਨਾ ਮੁੜੇ, ਜਦ ਤੱਕ ਮਨੁੱਖ ਆਪਣੇ ਪੁੱਠੇ ਰਾਹਾਂ ਤੋਂ ਨਾ ਮੁੜੇ, ਜਦ ਤੱਕ ਮਨੁੱਖ ਆਪਣੇ ਮਾੜੇ ਸੋਚ ਵਿਚਾਰਾਂ ਤੋਂ ਨਾ ਮੁੜੇ, ਜਦ ਤੱਕ ਮਨੁੱਖ ਆਪਣੇ ਪਾਪਾਂ ਤੋਂ ਤੋਬਾ ਨਾ ਕਰੇ, ਜਦ ਤੱਕ ਮਨੁੱਖ ਆਪਣਾ ਮਨ ਨਾ ਫਿਰਾਵੇ, ਉਦੋਂ ਤੱਕ ਤੁਸੀਂ ਸਵਰਗ ਰਾਜ ਵਿੱਚ ਕਦੇ ਨਾ ਵੜੋਗੇ। ਹਾਲੇਲੂਇਆ। ਕਿੱਥੋਂ ਮੁੜਨ ਦੀ ਗੱਲ ਕਹੀ ਹੈ ਪਰਮੇਸ਼ਰ ਨੇ? ਆਪਣੇ ਮਾੜੇ ਸੋਚ ਵਿਚਾਰਾਂ ਤੋਂ, ਭੈੜੇ ਕੰਮਾਂ ਤੋਂ, ਮਾੜੇ ਚਾਲ ਚੱਲਣ ਤੋਂ। ਜਦ ਤੱਕ ਤੁਸੀਂ ਛੋਟੇ ਬੱਚਿਆਂ ਦੇ ਵਾਂਗੂ ਨਿਰਮਲ, ਨਿਸ਼ਕਪਟ, ਨਿਸ਼ਪਾਪ, ਬਿਲਕੁਲ ਸਿੱਧੇ ਸਰਲ ਨਹੀਂ ਬਣ ਜਾਂਦੇ, ਉਦੋਂ ਤੱਕ ਤੁਸੀਂ ਸਵਰਗ ਰਾਜ ਵਿੱਚ ਨਹੀਂ ਵੜ ਸਕਦੇ। ਹਾਲੇਲੂਇਆ। ਸਾਨੂੰ ਛੋਟੇ ਬੱਚਿਆਂ ਵਾਂਗੂ ਬਣਨਾ ਪੈਣਾ, ਨਿਰਮਲ ਬਣਨਾ ਪੈਣਾ। ਹਾਲੇਲੂਇਆ। ਜਿਸ ਤਰ੍ਹਾਂ ਬੱਚੇ ਆਪਣੀ ਮਾਂ ਜਾਂ ਆਪਣੇ ਪਿਤਾ 'ਤੇ ਨਿਰਭਰ ਹੁੰਦੇ ਨੇ, ਜਿਸ ਤਰ੍ਹਾਂ ਬੱਚੇ ਆਪਣੀ ਕਮਜ਼ੋਰੀ ਨੂੰ ਸਵੀਕਾਰ ਕਰਦੇ ਨੇ, ਜਿਸ ਤਰ੍ਹਾਂ ਬੱਚਿਆਂ ਵਿੱਚ ਕੋਈ ਕਪਟ ਨਹੀਂ ਹੁੰਦਾ, ਇਸ ਤਰ੍ਹਾਂ ਤੁਸੀਂ ਵੀ ਬਿਲਕੁਲ ਸਿੱਧੇ ਬਣ ਜਾਓ। ਅਸੀਂ ਵੀ ਆਪਣੇ ਪਿਤਾ ਪ੍ਰਭੂ ਯੀਸ਼ੂ ਅੱਗੇ ਪਾਪਾਂ ਨੂੰ ਮੰਨ ਕੇ ਤੋਬਾ ਕਰੀਏ ਅਤੇ ਆਪਣੇ ਸਾਰੇ ਮਾੜੇ ਕੰਮਾਂ ਤੋਂ ਮੁੜੀਏ ਅਤੇ ਆਪਣੇ ਪਰਮੇਸ਼ਰ 'ਤੇ ਨਿਰਭਰ ਹੋ ਜਾਈਏ, ਆਪਣੇ ਆਪ ਨੂੰ ਪਰਮੇਸ਼ਰ ਦੇ ਅਧੀਨ ਕਰ ਦਈਏ, ਆਪਣੇ ਆਪ ਨੂੰ ਆਪਣੇ ਪ੍ਰਭੂ ਯੀਸ਼ੂ ਨੂੰ ਸੌਂਪ ਦਈਏ। ਹਾਲੇਲੂਇਆ। ਇਸ ਤਰ੍ਹਾਂ ਜਦੋਂ ਮੱਤੀ ਪੰਜ ਦਾ ਤਿੰਨ ਵਿੱਚ ਪੜ੍ਹਦੇ ਹਾਂ, ਕੀ ਲਿਖਿਆ ਹੈ? ਉਹ ਧੰਨ ਹਨ ਜਿਹੜੇ ਦਿਲ ਦੇ ਗਰੀਬ ਹਨ, ਕਿਉਂ ਜੋ ਸਵਰਗ ਰਾਜ ਉਹਨਾਂ ਦਾ ਹੈ। ਹਾਲੇਲੂਇਆ। ਕਿਹਨਾਂ ਦਾ ਹੈ ਸਵਰਗ ਰਾਜ? ਜੋ ਦਿਲ ਦੇ ਗਰੀਬ ਹਨ, ਜੋ ਜਮਾਂ ਹੀ ਸਿੱਧੇ ਹਨ, ਸਰਲ ਹਨ। ਕੀ ਕਹਿੰਦਾ ਪ੍ਰਭੂ ਦਾ ਵਚਨ? ਦਿਲ ਦੇ ਗਰੀਬ ਬਣ ਜਾਓ, ਬਿਲਕੁਲ ਖਾਲੀ ਕਰ ਦਿਓ ਆਪਣੇ ਆਪ ਨੂੰ, ਨਵੇਂ ਜੰਮੇ ਬੱਚੇ ਵਾਂਗੂ ਬਣ ਜਾਓ, ਤਾਂ ਸਵਰਗ ਰਾਜ ਵਿੱਚ ਵੜੋਗੇ। ਹਾਲੇਲੂਇਆ। ਪ੍ਰਭੂ ਦੇ ਅੱਗੇ ਨੀਵੇਂ ਹੋ ਜਾਓ, ਗਰੀਬ ਬਣ ਜਾਓ ਬਿਲਕੁਲ, ਤਾਂ ਸਵਰਗ ਰਾਜ ਉਹਨਾਂ ਦਾ ਹੈ ਜੋ ਆਪਣੇ ਆਪ ਨੂੰ ਬਿਲਕੁਲ ਗਰੀਬ ਕਰ ਲੈਂਦੇ ਨੇ, ਨਿਮਾਣੇ ਬਣਾ ਲੈਂਦੇ ਨੇ, ਬਿਲਕੁਲ ਨੀਵੇਂ ਹੋ ਜਾਂਦੇ ਨੇ ਪਰਮੇਸ਼ਵਰ ਦੇ ਅੱਗੇ, ਬਿਲਕੁਲ ਸਿੱਧੇ ਤੇ ਸਰਲ ਹੋ ਜਾਂਦੇ ਨੇ, ਜਿਨ੍ਹਾਂ ਵਿੱਚ ਕੋਈ ਗੁੰਝਲ ਨਹੀਂ ਹੈ, ਕੋਈ ਗੱਠ ਨਹੀਂ ਹੈ ਜਿਨ੍ਹਾਂ ਵਿੱਚ, ਸਵਰਗ ਰਾਜ ਉਹਨਾਂ ਦਾ ਹੈ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਲਈ। ਮੇਰੇ ਖੁਦਾਵੰਦ, ਮਹਾਨ ਪਰਮੇਸ਼ਵਰ, ਜਿਸ ਤਰ੍ਹਾਂ ਤੇਰਾ ਵਚਨ ਕਹਿੰਦਾ ਹੈ ਕਿ ਜਦ ਤੱਕ ਤੁਸੀਂ ਨਾ ਮੁੜੋ ਤਾਂ ਸਵਰਗ ਰਾਜ ਵਿੱਚ ਕਦੇ ਨਾ ਵੜੋਗੇ। ਮਹਾਨ ਪਰਮੇਸ਼ਵਰ, ਅੱਜ ਅਸੀਂ ਆਪਣੇ ਸਾਰੇ ਮਾੜਿਆਂ ਕੰਮਾਂ ਤੋਂ, ਭੈੜਿਆਂ ਕੰਮਾਂ ਤੋਂ, ਮਾੜੇ ਸੋਚ ਵਿਚਾਰਾਂ ਤੋਂ, ਮਾੜੀ ਦੇਖਣੀ ਤੋਂ, ਮਾੜੇ ਚਾਲ ਚੱਲਣ ਤੋਂ ਮੇਰੇ ਖੁਦਾਵੰਦਾ, ਆਪਣੀ ਮਾੜੀ ਬੋਲਣੀ ਚੱਲਣੀ ਤੋਂ ਮੇਰੇ ਖੁਦਾ ਬਾਪ ਅਸੀਂ ਪਿੱਛੇ ਮੁੜਦੇ ਹਾਂ। ਮੇਰੇ ਖੁਦਾਵੰਦਾ, ਅਸੀਂ ਤੋਬਾ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਤੇਰੇ ਅੱਗੇ। ਖੁਦਾਵੰਦ, ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਵਰ। ਅਸੀਂ ਆਪਣੇ ਸਾਰੇ ਭੈੜੇ ਕੰਮਾਂ ਤੋਂ ਪਿੱਛੇ ਮੁੜਦੇ ਹਾਂ ਮੇਰੇ ਖੁਦਾਵੰਦ, ਜਿਨ੍ਹਾਂ ਤੋਂ ਤੂੰ ਵਰਜਦਾ ਹੈ ਸਾਨੂੰ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਵਰ, ਅਸੀਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਦੇ ਦਿੰਦੇ ਮੇਰੇ ਖੁਦਾਵੰਦਾ। ਐ ਮੇਰੇ ਬਾਪ, ਤੂੰ ਆਪਣੀ ਸਮਝ ਦੇ ਮੇਰੇ ਖੁਦਾ ਬਾਪ, ਆਪਣੀ ਸਮਝ ਦੇ ਮੇਰੇ ਖੁਦਾਵੰਦ, ਆਪਣੀ ਅਕਲ ਦੇ ਮੇਰੇ ਮਹਾਨ ਪਰਮੇਸ਼ਵਰ, ਤਾਂ ਕਿ ਅਸੀਂ ਤੇਰੇ ਵਚਨ ਦੇ ਅਨੁਸਾਰ ਚੱਲ ਸਕੀਏ ਮੇਰੇ ਪਿਤਾ। ਖੁਦਾਵੰਦ, ਤੇਰੀ ਮਰਜ਼ੀ ਦੇ ਅਨੁਸਾਰ ਚੱਲ ਸਕੀਏ ਅਸੀਂ ਮੇਰੇ ਮਹਾਨ ਪਿਤਾ। ਮਹਾਨ ਪ੍ਰਭੂ ਜੀ, ਤੇਰੇ ਹੁਕਮਾਂ ਨੂੰ, ਵਿਧੀਆਂ ਨੂੰ ਮੰਨ ਸਕੀਏ ਮੇਰੇ ਖੁਦਾਵੰਦ। ਐ ਮੇਰੇ ਪਿਤਾ, ਆਪਣੀ ਅਕਲ ਦੀ ਭਰਪੂਰੀ ਦੇ ਮੇਰੇ ਮਹਾਨ ਪਰਮੇਸ਼ਵਰ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਅੱਜ ਅਸੀਂ ਆਪਣੇ ਸਾਰੇ ਮਾੜੇ ਭੈੜੇ ਕੰਮਾਂ ਤੋਂ ਤੌਬਾ ਕਰਦੇ ਹਾਂ ਮੇਰੇ ਖੁਦਾਵੰਦ। ਅਸੀਂ ਤੇਰੇ ਅੱਗੇ ਬਿਲਕੁਲ ਸਿੱਧੇ ਬਣ ਜਾਂਦੇ ਹਾਂ ਮੇਰੇ ਮਹਾਨ ਪ੍ਰਭੂ ਜੀ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਖੁਦਾਵੰਦ। ਅਸੀਂ ਆਪਣੇ ਗੁਨਾਹਾਂ ਨੂੰ ਮੰਨ ਲੈਂਦੇ ਹਾਂ ਤੇਰੇ ਅੱਗੇ ਮੇਰੇ ਪਿਤਾ। ਤੂੰ ਤਰਸ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾ ਬਾਪ। ਐ ਮੇਰੇ ਪਿਤਾ, ਤੂੰ ਦਇਆ ਕਰ ਖੁਦਾ ਬਾਪ। ਮਹਾਨ ਪਰਮੇਸ਼ਵਰ, ਤੂੰ ਬਖਸ਼ਣ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਖੁਦਾਵੰਦ, ਅਸੀਂ ਆਪਣੇ ਸਾਰੇ ਗੁਨਾਹ ਕਬੂਲ ਕਰਦੇ ਹਾਂ, ਤੌਬਾ ਕਰਦੇ ਹਾਂ ਤੇ ਉਹਨਾਂ ਨੂੰ ਛੱਡ ਦਿੰਦੇ ਹਾਂ। ਅਸੀਂ ਪਾਪਾਂ ਤੋਂ ਪਿਛਾਂਹ ਮੁੜ ਆਉਂਦੇ ਹਾਂ ਮੇਰੇ ਪਿਤਾ। ਖੁਦਾ ਬਾਪ, ਤੂੰ ਤਰਸ ਕਰ ਆਪਣੇ ਬੱਚਿਆਂ ਤੇ। ਖੁਦ ਮਹਾਨ ਪਰਮੇਸ਼ਰ, ਅੱਜ ਦੇ ਵਚਨ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਦੇਣੀ ਮੇਰੇ ਪਿਤਾ। ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਮਿੱਠੇ ਤੇ ਪਿਆਰੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ।